ਮਾਕਾ ਟਰਾਫੀ ਜਿੱਤਣ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਸਪਾਲ ਸਿੰਘ ਸੰਧੂ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ, ਜਿੱਥੇ ਉਹਨਾਂ ਟੀਚਰਾਂ ਤੇ ਵਿਦਿਆਰਥੀਆਂ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ ਤੇ ਜੀਪ ਤੇ ਟਰਾਫੀ ਰੱਖ ਕੇ ਜਸਪਾਲ ਸਿੰਘ ਸੰਧੂ ਤੇ ਪੰਜਾਬ ਦੇ ਖੇਡ ਮੰਤਰੀ ਮੀਤ ਹੇਅਰ ਯੂਨੀਵਰਸਿਟੀ ਪਹੁੰਚੇ। ਢੋਲ ਦੇ ਨਗਾਰੇ ਤੇ ਵਿਦਿਆਰਥੀਆਂ ਨੇ ਆਪਣੀ ਖੁਸ਼ੀ ਜਤਾਈ ਤੇ ਸੰਧੂ ਨੇ ਕਿਹਾ ਕਿ ਉਹਨਾਂ ਨੂੰ ਬੜੀ ਖੁਸ਼ੀ ਹੈ ਕਿ 25ਵੀਂ ਵਾਰ ਇਹ ਟਰਾਫੀ ਹਾਸਲ ਕੀਤੀ ਹੈ। ਇਸ ਮੌਕੇ ਖੇਡ ਮੰਤਰੀ ਮੀਤ ਹੇਅਰ ਨੇ ਵੀ ਯੂਨੀਵਰਸਿਟੀ ਨੂੰ ਮੁਬਾਰਕਾਂ ਦਿੱਤੀਆਂ।
ਜਸਪਾਲ ਸਿੰਘ ਸੰਧੂ ਜੀ ਵੀਸੀ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਖਿਡਾਰੀਆਂ ਨੂੰ ਬਹੁਤ ਵਧਾਈ ਦਿੰਦਾ ਤੇ ਸਾਡੇ ਸਾਰਿਆਂ ਲਈ, ਪੰਜਾਬੀਆਂ ਲਈ ਬੜੇ ਮਾਣ ਵਾਲੀ ਗੱਲ ਹੈ ਕਿ 25ਵੀਂ ਵਾਰ ਜਿਹੜੀ ਮਾਕਾ ਟਰਾਫੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਜਿੱਤੀ ਹੈ। ਅੱਜ ਸੀਐਮ ਸਾਹਿਬ ਦੇ ਨਾਲ ਮੀਟਿੰਗ ਸੀਗੀ ਤੇ ਉਹਨਾਂ ਨੇ ਵੀ ਖਾਸ ਤੌਰ ਤੇ ਵਧਾਈ ਦੇ ਕੇ ਭੇਜਿਆ ਕਿ ਵੀਸੀ ਸਾਹਿਬ ਨੂੰ ਵਧਾਈ ਦੇਣੀ ਹੈ। ਤੇ ਮੈਂ ਹੁਣੇ ਦੱਸਦਾ, ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਖੇਡਾਂ ਦੇ ਲਈ 25 ਲੱਖ ਰੁਪਈਆ ਵੀ ਵੀਸੀ ਸਾਹਿਬ ਨੂੰ ਇਨਾਮ ਵਜੋਂ ਜਿਹੜਾ ਤੁਸੀਂ ਇਹ ਕਹਿ ਕੇ ਆਇਓ ਕਿ ਇਹਦਾ ਸਿਰਫ ਇਨਾਮ ਹੈ ਜਿਹੜਾ ਤੁਸੀਂ ਇਹ ਟਰੋਫੀ ਜਿਹੜੀ ਜਿੱਤੀ ਹੈ। ਤੇ ਬਾਕੀ ਯੂਨੀਵਰਸਿਟੀ ਆਪ ਵੀ ਮੇਰੀ ਵੀਸੀ ਸਾਹਿਬ ਨਾਲ ਬੜੀ ਡਿਟੇਲ 'ਚ ਗੱਲਬਾਤ ਹੁੰਦੀ ਰਹਿੰਦੀ ਹੈ, ਹਮੇਸ਼ਾ ਦੱਸਦੇ ਰਹਿੰਦਾ ਕਿ ਸਪੋਰਟਸ ਨੂੰ ਲਾ ਕੇ ਆਪ ਬੜੇ ਇਹ ਮਤਲਬ ਕਿ ਪੋਜ਼ੀਟਿਵ ਨੇ। ਤੁਸੀਂ ਦੇਖੋ ਕਿ ਖਿਡਾਰੀ ਜਿੰਨੇ ਇੱਥੇ ਜਿਹੜੇ ਕਹਿ ਲਓ ਸਪੋਰਟਸ ਦੇ ਵਿੱਚ ਲੱਗੇ ਹੋਏ ਨੇਗੇ, ਉਹਨਾਂ ਤੋਂ ਕਿਸੇ ਤੋਂ ਫੀਸ ਨਹੀਂ ਚਾਰਜ ਕੀਤੀ ਜਾਂਦੀ, ਟ੍ਰੇਨਿੰਗ ਵੀ ਫ੍ਰੀ ਹੈ, ਡਾਈਟ ਵੀ ਫ੍ਰੀ ਹੈ ਤੇ ਇਕਵਿਪਮੈਂਟ ਵੀ ਜਿਹੜੀ ਯੂਨੀਵਰਸਿਟੀ ਉਹਨਾਂ ਨੂੰ ਪ੍ਰੋਵਾਈਡ ਜਿਹੜਾ ਉਹ ਕਰਵਾਉਂਦੀ ਹੈ। ਸੋ ਇਹ ਚੀਜ਼ ਦੇ ਨਾਲ ਹੀ ਖਿਡਾਰੀਆਂ ਦਾ ਹੌਸਲਾ ਵੱਧਦਾ। ਇਹਦੇ ਕਰਕੇ ਨਹੀਂ, ਯੂਨੀਵਰਸਿਟੀ ਤਾਂ ਹੋਰ ਵੀ ਚਲੋ ਬੜੀਆਂ ਨੇ, ਜੇ 25 ਵਾਰ ਕੋਈ ਯੂਨੀਵਰਸਿਟੀ ਮਾਕਾ ਟਰਾਫੀ ਜਿੱਤਦੀ ਹੈ ਤਾਂ ਇਹਦੇ ਪਿੱਛੇ ਕੋਈ ਨਾ ਕੋਈ ਦੂਰਅੰਦੇਸ਼ੀ ਜਿਹੜੀ ਸੋਚ ਹੁੰਦੀ ਹੈ ਜਿਹੜੀ ਖੇਡਾਂ ਨੂੰ ਲੈ ਕੇ, ਜਿਹੜੀ ਇਸ ਸੰਸਥਾ ਦੇ ਵਿੱਚ ਹੈ, ਜਿਹਦੇ ਕਰਕੇ 25 ਵਾਰ ਜਿਹੜੀ ਟਰੋਫੀ ਹੈ ਉਹ ਜਿੱਤੀ ਹੈ। ਸੋ ਇਹਦੇ ਨਾਲ ਮੈਨੂੰ ਲੱਗਦਾ ਕਿ ਸਾਰੇ ਪੰਜਾਬੀਆਂ ਜਿਹੜਾ ਹੌਸਲਾ ਵਧੂਗਾ ਕਿ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਜੋ ਅਸੀਂ ਸੰਕਲਪ ਲੈ ਕੇ ਚੱਲੇ ਕਿ ਪੰਜਾਬ ਨੂੰ ਖੇਡਾਂ ਦੇ ਵਿੱਚ ਦੁਬਾਰਾ ਪਹਿਲੇ ਨੰਬਰ 'ਤੇ ਲੈ ਕੇ ਆਉਣਾ, ਖੇਡ ਕਲਚਰ ਰਿਵਾਈਵ ਕਰਨਾ, ਇਹਦੇ ਨਾਲ ਬਹੁਤ ਵੱਡਾ ਜਿਹੜਾ ਹੌਸਲਾ ਜਿਹੜਾ ਉਹ ਮਿਲੂਗਾ। ਸੋ ਮੈਂ ਦੁਬਾਰਾ ਵੀਸੀ ਸਾਹਿਬ ਨੂੰ, ਸਾਰੇ ਸਟਾਫ ਨੂੰ, ਸਾਰੀ ਟੀਮ ਨੂੰ, ਸਾਰੇ ਖਿਡਾਰੀਆਂ ਨੂੰ ਮੈਂ ਬਹੁਤ ਵਧਾਈ ਦਿੰਦਾ। ਤੇ ਅੱਜ ਦੋ ਜਿਹੜੇ ਖਿਡਾਰੀ ਅਰਜੁਨ ਅਵਾਰਡ ਲਈ ਨੋਮੀਨੇਟ ਹੋਇਆ, ਮੈਂ ਉਹਦੇ ਲਈ ਵੀ ਵਧਾਈ ਦਿੰਦਾ। ਤੇ ਨਾਲ 16 ਏਸ਼ੀਅਨ ਖੇਡਾਂ 'ਚ ਇਸ ਯੂਨੀਵਰਸਿਟੀ ਦੇ ਜਿਹੜੇ ਮੈਡਲ ਇੱਥੋਂ ਦੇ ਖਿਡਾਰੀ ਜਿਹੜੇ ਲੈ ਕੇ ਆਇਆ, ਮੈਂ ਉਹਦੇ ਲਈ ਵੀ ਵੀਸੀ ਸਾਹਿਬ ਨੂੰ, ਸਾਰੀ ਟੀਮ ਨੂੰ ਮੈਂ ਬਹੁਤ ਵਧਾਈ ਦਿੰਦਾ।
ਬਹੁਤ ਬਹੁਤ ਖੁਸ਼ੀ ਦਾ ਮੌਕਾ ਜੀ। ਮੇਰੇ ਤਿੰਨ ਵਾਰੀ ਮੈਂ ਲੈਣ ਗਿਆ ਹੈਗਾ, ਪਰ ਜਿੰਨੀ ਖੁਸ਼ੀ ਇਸ ਵਾਰੀ ਹੋਈ ਕਦੀ ਪਹਿਲਾਂ ਨਹੀਂ ਹੋਈ। ਬੜਾ ਸੀਗਾ ਐਂਡ ਸਾਰੇ ਇਸ ਟਾਈਮ ਦਰਬਾਰ ਹਾਲ ਵਿੱਚ ਵੀ ਸਾਰਿਆਂ ਨੂੰ ਪਤਾ ਸੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਟਰੋਫੀ 25ਵੀਂ ਵਾਰੀ ਆ ਰਹੀ ਹੈ। ਮੇਰੇ ਕੋਲ ਇੰਨੀਆਂ ਕੰਗ੍ਰੈਚੁਲੇਸ਼ਨਸ ਕਦੀ ਜ਼ਿੰਦਗੀ ਨਹੀਂ ਮਿਲੀਆਂ ਜਿੰਨੀਆਂ ਇਸ ਵਾਰੀ ਮਿਲੀਆਂ ਸਾਨੂੰ।
ਸਰ, ਇੰਡੀਆ ਦੇ ਵਿੱਚ ਪਹਿਲੀ ਯੂਨੀਵਰਸਿਟੀ ਹੈ ਜਿਹਨੇ ਕਿ ਸਿਲਵਰ ਜੁਬਲੀ ਮਨਾ ਲਈ ਹੈ ਮਾਕਾ ਦੀ।
ਹਾਂਜੀ।
ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੇ ਕਿਸ ਤਰ੍ਹਾਂ ਦਾ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਤੁਸੀਂ ਟਰੋਫੀ ਲਈ ਹੈ ਜੀ, ਰਿਸੀਵ ਕੀਤੀ
ਸਰ, ਬਹੁਤ ਬਹੁਤ ਦੁਨੀਆ ਦੇਖੋ, ਜਿਹਨੇ ਅਰਜੁਨਾ ਅਵਾਰਡੀ, ਦਰੋਣਾਚਾਰਿਆ ਅਵਾਰਡੀ ਸੀਗੇ, ਸਾਰਿਆਂ ਨੇ ਸਾਨੂੰ ਮਿਲੇ ਆ ਕੇ ਪਰਸਨਲੀ। ਐਂਡ ਕਿਉਂਕਿ 1957 ਵਿੱਚ ਇਹ ਟਰੋਫੀ ਸ਼ੁਰੂ ਹੋਈ ਸੀਗੀ ਤੇ ਆਲਮੋਸਟ ਇਹ 60 ਸਾਲ ਹੋ ਗਏ ਆ, ਤੇ ਉਸ ਤੋਂ ਬਾਅਦ ਉਹਦੇ 'ਚ 25 ਵਾਰੀ ਅਸੀਂ ਲਈ। ਮੈਂ ਸਾਡਾ 53 ਸਾਲ ਜਾਂ 54 ਸਾਲ ਦੀ ਐਗਜ਼ਿਸਟੈਂਸ ਵੀ 25 ਵਾਰੀ ਸਾਡੀ ਟਰੋਫੀ ਸਾਨੂੰ ਆਈ ਹੈ।
ਸਰ, ਤਿੰਨ ਵਾਰੀ ਤੁਸੀਂ ਲੈ ਕੇ ਆਏ ਹੋ, ਤੁਹਾਡੀ ਇੱਕ ਵੱਡੀ ਵੱਡੀ ਅਚੀਵਮੈਂਟ ਹੈ ਜੀ।
ਹਾਂ, ਉਹ ਅਚੀਵਮੈਂਟ ਤਾਂ ਜੀ ਖਿਡਾਰੀਆਂ ਦੀ ਮਿਹਨਤ ਉਹ ਕਰਦੇ ਆ, ਇਸ ਸਪੋਰਟ ਹੀ ਪ੍ਰੋਵਾਈਡ ਕਰਦੇ ਆ ਕਿ ਜਿੱਦਾਂ ਮੰਤਰੀ ਨੇ ਦੱਸਿਆ ਕਿ ਅਸੀਂ ਜਿਹੜਾ ਉਹ ਦੋ ਹਰ ਕੋਰਸ ਦੋ ਐਂਡ ਦੋ ਸੀਟਾਂ ਓਵਰ ਐਂਡ ਅਬਵ ਰੱਖੀਆਂ, ਭਾਈ ਟੈਕਨੀਕਲ ਕੋਰਸ ਹਰ ਕੋਰਸ ਵਿੱਚ ਖਿਡਾਰੀਆਂ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ। ਫਿਰ ਉਹਨਾਂ ਨੂੰ ਹੋਸਟਲ ਫੈਸਿਲਿਟੀ ਪ੍ਰੋਵਾਈਡ ਕਰਦੀ, ਫੀਸਾਂ ਮਾਫ ਕਰਦੀਆਂ, ਕਿਤਾਬਾਂ ਲੈ ਕੇ ਦੇਣੀਆਂ। ਫਿਰ ਸਾਨੂੰ ਇੰਪੋਰਟੈਂਟ ਹੈ ਜੋ ਐਗਜ਼ਾਮ ਲੈਣਾ ਹੁੰਦਾ ਇਹਨਾਂ ਨੇ, ਉਸ ਟਾਈਮ ਦੇ ਉੱਤੇ ਅਸੀਂ ਫਲੈਕਸੀਬਲ ਐਗਜ਼ਾਮ ਲੈਂਦੇ ਹਾਂ। ਇਹ ਨਹੀਂ ਕਿ ਉਹਨਾਂ ਦਾ ਟ੍ਰੇਨਿੰਗ ਚੱਲ ਰਹੀ ਹੋਵੇ ਤਾਂ ਅਸੀਂ ਐਗਜ਼ਾਮ ਚੱਲਦਾ ਹੋਵੇ ਤਾਂ ਉਹ ਟ੍ਰੇਨਿੰਗ ਨਾ ਕਰ ਸਕਣ, ਅਸੀਂ ਉਹ ਹਿਸਾਬ ਐਡਜਸਟ ਕਰਦੇ ਹਾਂ। ਹਰ ਸਾਲ ਆਲਮੋਸਟ 2.5 ਕਰੋੜ ਰੁਪਈਆ, 2-2.5 ਕਰੋੜ ਰੁਪਈਆ ਅਸੀਂ ਇਨਾਮ ਵੀ ਦਿੰਦੇ ਇਹਨਾਂ ਨੂੰ according to their performance. Equipment ਜਿਹੜੀ ਹੈ ਮੈਕਸਿਮਮ, ਜਿੱਦਾਂ ਸਾਈਕਲ ਬੜੇ ਮਹਿੰਗੇ, ਤੁਸੀਂ ਦੇਖਿਆ ਹੋਣਾ ਸਾਈਕਲ ਕਈ ਕਈ ਲੱਖ ਦਾ ਆਉਂਦਾ, ਸਾਰੀ ਯੂਨੀਵਰਸਿਟੀ ਪ੍ਰੋਵਾਈਡ ਕਰਦੀ ਹੈ। ਸਪੋਰਟਸ ਮੈਡੀਸਨ ਡਿਪਾਰਟਮੈਂਟ ਜਿਹੜਾ Ministry of Youth Affairs sports support ਕਰਦੀ ਹੈ, ਉਹ ਸਾਰੀ ਰਿਹੈਬਿਲਿਟੇਸ਼ਨ ਕਰਦੀ ਹੈ, ਇਹਨਾਂ ਦੀ ਅਸੈਸਮੈਂਟ ਕਰਦੀ ਹੈ। ਸੋ ਇੱਕ ਕੰਪਰੀਹੈਂਸਿਵ ਹੈਗਾ ਇੱਕ ਸਿਸਟਮ ਚੱਲਦਾ, ਜਿਸ ਕਰਕੇ ਸਾਨੂੰ ਹਰ ਵਾਰੀ ਤਾਂ ਹੀ ਜਿੱਦਾਂ ਮੰਤਰੀ ਨੇ ਦੱਸਿਆ ਕਿ 16 ਖਿਡਾਰੀ ਸਾਡੇ ਏਸ਼ੀਅਨ ਗੇਮਸ ਪਾਰਟੀਸਪੇਟ ਕੀਤੇ, 13 ਸਾਡੇ ਮੈਡਲ ਆਏ 107 ਦੇ ਵਿੱਚੋਂ, ਜਿਹੜੀ ਬੜੀ ਵੱਡੀ ਗੱਲ ਹੈ ਕਿ ਇੱਕ ਯੂਨੀਵਰਸਿਟੀ 107, 1000 ਤੋਂ ਵੱਧ ਯੂਨੀਵਰਸਿਟੀਆਂ ਨੇ ਹਿੰਦੁਸਤਾਨ ਦੇ ਵਿੱਚ, ਸਟਿਲ ਮਤਲਬ ਸਾਡੀ ਯੂਨੀਵਰਸਿਟੀ ਨੰਬਰ 1 ਇਨ ਸਪੋਰਟਸ ਹੈਗੀ ਹੈ। Not only sports ਵਿੱਚ, ਸਾਡੇ ਐਕੈਡੈਮਿਕਸ ਦੇ ਵਿੱਚ ਜਿਹੜੀ ਸਾਡੀ ਓਵਰਆਲ ਅਸੈਸਮੈਂਟ ਹੈ, ਪਿੱਛੇ ਤੁਹਾਨੂੰ ਪਤਾ ਹੈ ਕਿ ਨੈਸ਼ਨਲ ਅਸੈਸਮੈਂਟ ਐਕ੍ਰੈਡੀਟੇਸ਼ਨ ਕਾਉਂਸਲ ਆਈ ਸੀਗੀ, ਸਾਨੂੰ 3.85 ਆਊਟ ਆਫ 4 ਮਿਲਿਆ, the highest in the country. ਕਿਸੇ ਹੋਰ ਯੂਨੀਵਰਸਿਟੀ ਨੂੰ ਇੰਨਾ ਵੱਧ ਨਹੀਂ ਅੱਜ ਤਾਈਂ ਮਿਲਿਆ। ਸੋ ਅਸੀਂ ਇਕੱਲੀ ਸਪੋਰਟਸ ਵਿੱਚ ਨਹੀਂ ਕਹਿੰਦੇ, ਸਪੋਰਟਸ ਦਾ ਸਾਡਾ ਪੈਸ਼ਨ ਹੈ ਕਿ ਇਸ ਇਲਾਕੇ ਦਾ ਪੈਸ਼ਨ ਹੈ, ਪਰ ਨਾਲ ਹੀ ਐਕੈਡੈਮਿਕਸ ਵਿੱਚ ਬਰਾਬਰ ਦਾ ਕੰਮ ਕਰ ਰਹੇ ਹਾਂ।
ਸਰ, ਕੀ ਇਸ ਮੈਸੇਜ ਕੀ ਦੇਣਾ ਚਾਹੋਗੇ ਸਟੂਡੈਂਟਸ ਨੂੰ ਜਿਹੜੇ ਕਿ ਐਕੈਡੈਮਿਕਸ ਦੇ ਨਾਲ ਸਪੋਰਟਸ ਨੂੰ ਵੀ ਆਪਟ ਕਰਨਾ ਚਾਹੁੰਦੇ ਨੇ ਜਾਂ ਕਰਨਾ ਚਾਹੀਦਾ ਉਹਨਾਂ ਨੂੰ?
ਬਿਲਕੁਲ ਜੀ, ਕਿਉਂਕਿ ਜਿਹੜੇ ਸਪੋਰਟਸ ਸਾਇੰਸਿਸ ਦੇ ਵਿੱਚ ਜਿਹੜੇ ਕੋਰਸਿਸ ਸ਼ੁਰੂ ਕੀਤੇ ਨੇ, ਉਹ ਇਸ ਕਰਕੇ ਸ਼ੁਰੂ ਕੀਤੇ ਨੇ ਕਿ ਸਪੋਰਟਸ ਪਰਸਨ ਵਿੱਚ ਐਡਜਸਟ ਹੋ ਸਕਣ, ਲੋ ਪੇਡ ਜੌਬਸ ਨਾ ਮਿਲਣ, ਹਾਈ ਪੇਡ ਜੌਬਸ ਨਾ ਮਿਲਣ। ਸੋ ਦੂਜਾ ਦੱਸਿਆ ਜਿੱਦਾਂ ਫਲੈਕਸੀਬਿਲਟੀ ਐਗਜ਼ਾਮੀਨੇਸ਼ਨ ਰੱਖੀ, ਐਡਮਿਸ਼ਨ ਓਵਰ ਦੇਖਿਆ ਜਾਏ ਈਵਨ ਫਾਰ ਬੀਟੈਕ ਵਾਸ ਦੋ ਸੀਟਾਂ ਓਵਰ ਐਂਡ ਅਬਵ ਹੈਗੀਆਂ ਨੇ, ਫਾਰਮੇਸੀ ਹਰ ਸਬਜੈਕਟ ਦੇ ਵਿੱਚ ਦੋ ਦੋ ਸੀਟਾਂ ਐਕਸਟਰਾ ਨੇ। ਜੇ ਦੋ ਸੀਟਾਂ ਐਕਸਟਰਾ ਨੇ, ਆਬਵੀਅਸਲੀ ਅੱਛੀਆਂ ਜੌਬਸ ਮਿਲਣਗੀਆਂ। ਅੱਗੇ ਹੁੰਦਾ ਸੀ ਕਿ ਗਰੀਬ ਘਰ ਦੇ ਬੱਚੇ ਨਾਰਮਲੀ ਆਉਂਦੇ ਸੀਗੇ ਤੇ ਉਹ ਓਨਾ ਪੜ੍ਹ ਨਹੀਂ ਸਕਦੇ ਸੀ ਵੀ, ਨਾਲੇ ਰਿਜਿਡ ਸਿਸਟਮ ਨਹੀਂ ਰੱਖਿਆ, ਐਗਜ਼ਾਮੀਨੇਸ਼ਨ ਸਿਸਟਮ ਬਹੁਤ ਫਲੈਕਸੀਬਲ ਹੈਗਾ, ਡਿਪੈਂਡਿੰਗ ਜਿੱਦਾਂ ਹੁਣ ਜਦੋਂ ਏਸ਼ੀਅਨ ਗੇਮਸ ਤੋਂ ਬੱਚੇ ਵਾਪਸ ਆਏ ਨਾ, ਸਿਰਫ 2 ਹਫ਼ਤੇ ਦੀ ਵਿੰਡੋ ਮਿਲੀ ਸੀ ਇਹਨਾਂ ਨੂੰ, ਉਹਨਾਂ ਵਿੱਚ ਵੀ ਮੋਦੀ ਸਾਹਿਬ ਨੇ ਇੱਕ ਵਾਰੀ ਬੁਲਾ ਲਿਆ, ਸੋ ਉਹ ਵੀ 4 ਦਿਨ ਕੱਟੇ ਗਏ। ਸੋ ਸਾਡੇ ਕੋਲ ਅਸੀਂ 10 ਦਿਨਾਂ 'ਚ ਸਾਰੇ ਐਗਜ਼ਾਮ ਖਤਮ ਕਰਕੇ ਉਹਨਾਂ ਨੂੰ ਭੇਜ ਦਿੱਤਾ ਕਿ ਨੈਕਸਟ ਕੈਂਪ ਲੱਗਣੇ ਸੀਗੇ। ਜੇ ਅਸੀਂ ਉਹੀ ਕਹੀਏ ਕਨਵੈਨਸ਼ਨਲ ਸਿਸਟਮ ਨੇ, ਜੇ ਅਸੀਂ ਇਸ ਦਿਨ ਅਪੀਅਰ ਹੋ, ਇਸ ਦਿਨ ਕਰੋ, ਇਸੇ ਕਰਕੇ ਤੁਹਾਨੂੰ ਸ਼ਾਇਦ ਪਤਾ ਹੋਣਾ ਕਿ ਸਿਫਤ ਕੌਰ ਜਿਹੜੀ ਲੜਕੀ ਉਹ MBBS ਛੱਡ ਕੇ ਸਾਡੇ ਕੋਲ ਆਈ ਕਿ ਉਹ ਰਿਜਿਡ ਸਿਸਟਮ ਵਿੱਚ ਕੰਮ ਨਹੀਂ ਕਰ ਸਕਦੇ। ਜੇ ਸਪੋਰਟਸ ਪ੍ਰਮੋਟ ਕਰਨੀ ਹਿੰਦੁਸਤਾਨ, ਮੈਂ ਤਾਂ ਸ਼ੁਰੂ ਸ਼ੁਰੂ 'ਚ ਮੈਂ ਤਾਂ ਸ਼ਾਹੀ ਸਪੋਰਟਸ ਮੈਡੀਸਨ ਦਾ ਬੰਦਾ, ਸਪੋਰਟਸ ਮੈਡੀਸਨ ਡਿਸਿਪਲਿਨ ਹਿੰਦੁਸਤਾਨ 'ਚ ਮੈਂ ਲੈ ਕੇ ਆਇਆ ਸੀਗਾ ਜਦੋਂ ਸ਼ੁਰੂ ਹੋਇਆ ਇਸ ਡਿਸਿਪਲਿਨ। ਮੈਂ ਸਾਰੀ ਜ਼ਿੰਦਗੀ ਸਪੋਰਟਸ 'ਚ ਕੱਢ ਦਿੱਤੀ ਹੈ। ਸਪੋਰਟਸ ਵਾਲਿਆਂ ਨੂੰ ਕੀ ਚਾਹੀਦਾ ਕਿ ਫਲੈਕਸੀਬਿਲਿਟੀ ਚਾਹੀਦੀ, ਉਹਨਾਂ ਹਿਸਾਬ ਦੇ ਨਾਲ ਟ੍ਰੇਨਿੰਗ ਹੋਣੀ ਚਾਹੀਦੀ ਹੈ। ਉਹਨਾਂ ਜਦੋਂ ਜਦੋਂ ਵੀ ਜੇ ਉਹ ਸਾਰੀ ਦਿਹਾੜੀ ਕਿਤਾਬਾਂ 'ਚ ਵੜੇ ਰਹਿਣਗੇ ਤੇ ਉਹਨਾਂ ਨੂੰ ਇੰਨਾ ਰਿਜਿਡ ਰੱਖਾਂਗੇ, ਕਿੱਦਾਂ ਕਿੱਦਾਂ ਸਕਸੈਸਫੁਲ ਹੋਣਗੇ? ਵੈਸੇ ਹੁਣ MBBS ਕੌਣ ਛੱਡਦਾ ਜੀ? ਸਿਫਤ ਕੌਰ ਹੁਣ ਨੈਸ਼ਨਲ ਉਹਦੇ ਹੈਗਾ ਰਿਕਾਰਡ ਹੈਗਾ, ਅਤੇ ਉਹ ਰਿਕਾਰਡ ਕਿੱਦਾਂ ਕ੍ਰੀਏਟ ਹੋਇਆ? Because ਇੱਥੇ ਆ ਕੇ ਫਲੈਕਸੀਬਿਲਿਟੀ ਦਿੱਤੀ ਉਹਨਾਂ ਨੂੰ।